ਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਆ ਸਾਰਿਆਂ ਦਾ ਆਪਣੇ channel Raj home made recipe ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਮਿਲਕ ਬਦਾਮ, ਤੇ ਆਪਣੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ ਜੀ। ਆਪਣੀ ਵੀਡੀਓ ਨੂੰ ਦੇਖ ਕੇ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਸਾਡੀ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਆਜੋ ਫਿਰ ਚੱਲਦੇ ਆਂ, ਬਣਾਉਣੇ ਆਪਾਂ ਮਿਲਕ ਬਦਾਮ। ਆਹ ਧਰ ਲਈ ਜੀ ਆਪਾਂ ਨੇ ਕੜਾਹੀ ਤੇ ਦੁੱਧ ਪਾ ਲਿਆ ਆਪਾਂ ਨੇ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾਂਗੇ। ਜਿੰਨਾ ਚਿਰ ਇਹਨੂੰ ਉਬਾਲੀ ਨਹੀਂ ਆਉਂਦੀ, ਉਨਾ ਚਿਰ ਆਪਾਂ ਇੱਦਾਂ ਇਹਨੂੰ ਹਿਲਾਉਂਦੇ ਰਹਿਣਾ ਗਾ। ਤੇ ਬਸ ਤਿਆਰ ਆ, ਹੁਣ ਉਬਾਲੀ ਆਉਣ ਵਾਲੀ ਆ ਇਹਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ 'ਚ ਸਮਾਨ ਪਾਵਾਂਗੇ। ਚੀਨੀ ਆਪਾਂ ਨੇ ਇਹਦੇ 'ਚ ਪਾਤੀ। ਚਾਰ ਕਿਲੋ ਦੁੱਧ ਲਿਆ ਸੀ ਆਪਾਂ ਨੇ। ਚਾਰ ਕਿਲੋ ਦੁੱਧ ਦੇ ਵਿੱਚ ਆਪਾਂ ਨੇ ਦੋ ਸੌ ਗ੍ਰਾਮ ਚੀਨੀ ਪਾਈ ਆ, ਠੀਕ ਹੈ ਜੀ। ਜੇ ਤੁਸੀਂ ਚਾਰ ਕਿਲੋ ਦੁੱਧ ਲੈਂਦੇ ਹੋ ਤਾਂ ਦੋ ਸੌ ਗ੍ਰਾਮ ਚੀਨੀ ਪਾਉਣੀ ਹੈ। ਜੇ ਤੁਸੀਂ ਤਿੰਨ ਸੌ ਤਿੰਨ ਕਿਲੋ ਦੁੱਧ ਲੈਂਦੇ ਹੋ ਤਾਂ ਡੇਢ ਸੌ ਗ੍ਰਾਮ ਪਾਉਣੀ ਹੈ, ਠੀਕ ਹੈ ਜੀ। ਆਹ ਆਪਣੇ ਦੁੱਧ ਨੂੰ ਉਬਾਲੀ ਆ ਗਈ ਤੇ ਹੁਣ ਆਪਾਂ ਇਹ 'ਚ ਪਾਉਂਦੇ ਹਾਂ ਸਮਾਨ। ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਪਾਉਣਾ ਗਾ ਇਹ 'ਚ, ਜਿਹਦੇ ਨਾਲ ਜ਼ਿਆਦਾ ਟੇਸਟੀ ਬਣੇ, ਠੀਕ ਹੈ ਜੀ। ਵਿੱਚ ਤਾਂ ਇਕੱਲਾ ਹੀ ਆਪਣੇ ਕਾਸਟਰਡ ਪਾ ਕੇ ਅਗਲਾ ਬਣਾ ਲੈਂਦਾ ਗਾ, ਇਕੱਲੇ ਕਾਸਟਰਡ ਨਾਲ ਉਨਾ ਸਵਾਦ ਨਹੀਂ ਬਣਦਾ ਹੈਗਾ। ਜੇ ਤੁਹਾਨੂੰ ਜਿਹੜੀਆਂ ਜਿਹੜੀਆਂ ਆਈਟਮਾਂ ਦੱਸਾਂਗੇ, ਜੋ ਸਾਰੀਆਂ ਪਾਵੋਗੇ, ਫਿਰ ਦੇਖੋ ਕਿੰਨਾ ਸਵਾਦ ਬਣੂਗਾ, ਠੀਕ ਹੈ ਜੀ। ਇੱਦਾਂ ਹੀ ਹਿਲਾਉਂਦੇ ਰਹਿਣਾ, ਪੰਜ ਪੰਜ ਕੁ ਮਿੰਟ ਕਾੜਦੇ ਰਹੋ। ਇਹ ਤਾਂ ਚੰਗੀ ਤਰ੍ਹਾਂ ਇਹਨੂੰ ਕਾੜਿਆ ਜਾ ਗਿਆ, ਫਿਰ ਆਪਾਂ ਇਹਦੇ 'ਚ ਸਮਾਨ ਪਾਉਣਾ। ਆਹ ਥੋੜ੍ਹਾ ਜਿਹਾ ਦੁੱਧ ਆ ਜੀ, ਆਪਾਂ ਪਹਿਲਾਂ ਕੱਢ ਲਿਆ ਸੀਗਾ ਬਾਹਰ। ਇਹ ਆਹ ਆਪਣੇ ਕੋਲ ਅਰਾ ਉਹ ਪਿਆ ਗਾ, ਕਾਸਟਰਡ ਪਾਉਣਾ ਗਾ ਇਹ 'ਚ, ਤੇ ਇੱਕ ਆ ਮਿਲਕ ਪਾਊਡਰ ਆਉਂਦਾ ਉੱਤਮ ਦਾ, ਠੀਕ ਹੈ ਜੀ। ਇਹ ਥੋੜ੍ਹਾ ਵਿੱਚ ਪਾ ਲਿਓ ਤੇ ਅਰਾਰੋਟ ਪਾ ਕੇ ਇਹ ਤਿੰਨ ਚਾਰ ਆਈਟਮਾਂ ਜੇ ਤੁਸੀਂ ਪਾ ਕੇ ਬਣਾਵੋਗੇ ਤਾਂ ਬਹੁਤ ਸਵਾਦ ਬਣੂਗਾ। ਡੇਢ ਚਮਚਾ ਆਪਾਂ ਇਹ 'ਚ ਅਰਾਰੋਟ ਦਾ ਪਾਵਾਂਗੇ, ਠੀਕ ਹੈ ਜੀ। ਦੋ ਚਮਚੇ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਦੇ ਪਾਉਣੇ ਨੇ। ਡੇਢ ਚਮਚਾ ਇਹਦੇ 'ਚ ਆਪਾਂ ਨੇ ਕਾਸਟਰਡ ਦਾ ਪਾਉਣਾ ਗਾ। ਇੱਕ ਆਪਣੇ ਕੋਲੇ ਆ ਕੇਵੜਾ ਜਾਲਾ, ਠੀਕ ਹੈ ਜੀ। ਇਹ ਕੇਵੜਾ ਜਲ ਵੀ ਤੁਸੀਂ ਇੱਕ ਅੱਧਾ ਕੁ ਚਮਚਾ ਵਿੱਚ ਪਾ ਲਿਓ, ਇਹਦੇ ਨਾਲ ਵੀ ਬਹੁਤ ਟੇਸਟੀ ਬਣਨਾ ਗਾ। ਆਪਾਂ ਕਹਿੰਦੇ ਨੇ ਬਾਜ਼ਾਰ ਦੇ ਵਿੱਚ ਜਿਹੜਾ ਬਣਿਆ ਹੁੰਦਾ ਇੰਨਾ ਸਵਾਦ ਕਿਉਂ ਹੁੰਦਾ? ਉਹਦੇ 'ਚ ਇੰਨਾ ਕੁਛ ਪੈਂਦਾ ਤਾਂ ਪੈ ਇੰਨਾ ਸਵਾਦ ਹੁੰਦਾ, ਠੀਕ ਹੈ ਜੀ। ਇਹ ਕੇਵੜਾ ਜਾਲਾ, ਇਹ ਇਹ ਅੱਧਾ ਚਮਚਾ ਤੁਸੀਂ ਜੇ ਵਿੱਚ ਪਾਵੋਗੇ ਤੇ ਬਹੁਤ ਸਵਾਦ ਬਣਨਾ ਇਹਨਾਂ ਦੇ ਨਾਲ, ਠੀਕ ਹੈ ਜੀ।
ਆਪਾਂ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਿਆ ਜੀ ਸਾਰਾ ਕੁਛ। ਅਤੇ ਇਹ ਠੰਡੇ ਦੁੱਧ 'ਚ ਹੀ ਪਾਉਣਾ ਤੁਸੀਂ, ਗਰਮ ਦੁੱਧ 'ਚ ਨਹੀਂ ਪਾਉਣਾ। ਇਹ ਦੁੱਧ ਥੋੜ੍ਹਾ ਜਿਹਾ ਪਹਿਲਾਂ ਕੱਢ ਲਵੇ, ਲਹਿਦਾ ਕੌਲੀ 'ਚ ਕੱਢ ਲਓ ਚਾਹੇ ਭਾਵੇਂ ਕਿਸੇ ਭਾਂਡੇ 'ਚ। ਇਹਦੇ ਵਿੱਚ ਆਪਾਂ ਨੇ ਇਹ ਠੰਡੇ ਦੁੱਧ 'ਚ ਹੀ ਪਾਉਣਾ, ਜੇ ਗਰਮ 'ਚ ਪਾਵਾਂਗੇ ਇਹਦੇ ਬੁੱਟ ਜੇ ਬਣ ਜਾਣੇ ਨੇ। ਠੀਕ ਹੈ ਜੀ, ਇਹਨੂੰ ਠੰਡੇ ਦੁੱਧ 'ਚ ਹੀ ਪਾਉਣਾ ਗਾ। ਸਾਰਾ ਕੁਛ ਮਿਕਸ ਕਰ ਲਿਆ ਆਪਾਂ ਨੇ ਇਹਦੇ 'ਚ। ਥੋੜ੍ਹੀ ਜਿਹੀ ਆਪਾਂ ਨੇ ਇਲਾਇਚੀ ਵੀ, ਇਲਾਇਚੀ ਪਾਊਡਰ ਵੀ ਪਾਤਾ ਇਹਦੇ 'ਚ। ਅਤੇ ਹੁਣ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਸਾਰਾ ਇਕੱਠਾ ਨਹੀਂ ਪਾਉਣਾ, ਕਈ ਵਾਰ ਵੱਧ ਜ਼ਿਆਦਾ ਪੈ ਜਾਂਦਾ, ਫਿਰ ਜ਼ਿਆਦਾ ਗਾੜ੍ਹਾ ਹੋ ਜਾਊਗਾ ਇਹ। ਪਾ ਕੇ ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਆਪਾਂ। ਜਿਹੜੀ ਚੀਨੀ ਆ ਉਹ ਆਪਾਂ ਨੇ ਨਾਲ ਹੀ ਪਹਿਲਾਂ ਪਾਤੀ ਸੀ, ਤਾਂ ਕਰਕੇ ਤੁਹਾਨੂੰ ਦਿਖਾਈ ਨਹੀਂ ਗਿਆ ਆਪਾਂ ਨੇ ਵਿੱਚ। ਚੀਨੀ ਨਾਲ ਇਸ ਕਰਕੇ ਪਹਿਲਾਂ ਪਾਈ ਸੀਗੀ ਵੀ ਤਾਂ ਚੀਨੀ ਪਹਿਲਾਂ ਪਾਉਂਦੇ ਹਾਂ ਆਪਾਂ ਇਹਦੇ 'ਚ, ਵਿੱਚ ਲੋਕ ਬਾਅਦ 'ਚ ਪਾਉਂਦੇ ਨੇ, ਪਹਿਲਾਂ ਪਾ ਦੇਣੀ ਚਾਹੀਦੀ ਚੀਨੀ ਇਹਦੇ 'ਚ। ਜੇ ਪਹਿਲਾਂ ਪਾਵਾਂਗੇ ਫਿਰ ਦੁੱਧ ਥੱਲੇ ਨਹੀਂ ਲੱਗਦਾ। ਜੇ ਤੁਸੀਂ ਨਹੀਂ ਵੀ ਹਿਲਾਵੋਗੇ ਤਾਂ ਵੀ ਦੁੱਧ ਥੋੜ੍ਹਾ ਥੱਲੇ ਨਹੀਂ ਲੱਗਣਾ ਹੈਗਾ। ਜੇ ਬਾਅਦ 'ਚ ਪਾਉਂਦੇ ਫਿਰ ਦੁੱਧ ਥੱਲੇ ਲੱਗ ਜਾਂਦਾ ਇਹਦੇ 'ਚ। ਠੀਕ ਆ ਜੀ, ਥੋੜ੍ਹਾ ਜਿਹਾ ਆਪਾਂ ਇਹ 'ਚ ਹੋਰ ਪਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪੰਜ ਚਾਰ ਮਿੰਟ ਲਈ ਫਿਰ ਆਪਾਂ ਨੇ ਇਹਨੂੰ ਪਕਾਉਣਾ ਗਾ ਚੰਗੀ ਤਰ੍ਹਾਂ। ਜਿੰਨਾ ਪੱਕਿਆ ਹੋਊਗਾ ਦੁੱਧ ਉਨਾ ਹੀ ਸਵਾਦ ਲੱਗੂਗਾ। ਇੱਦਾਂ ਦੇਖ ਲਿਆ ਕਰੋ ਵੀ ਕਿੰਨਾ ਕੁ ਗਾੜ੍ਹਾ ਹੋਇਆ। ਜੇ ਤੁਹਾਨੂੰ ਲੱਗਦਾ ਵੀ ਘੱਟ ਗਾੜ੍ਹਾ ਗਾ, ਥੋੜ੍ਹਾ ਜਿਹਾ ਹੋਰ ਪਾ ਲਓ ਇਹ 'ਚ। ਬਸ ਇੰਨਾ ਹੀ ਕੰਮ ਹੁੰਦਾ ਇਹ। ਮਿਲਕ ਬਦਾਮ ਆਪਣਾ ਬਣ ਕੇ ਰੈਡੀ ਆ। ਇਹਨੂੰ ਉਬਾਲੀ ਦਵਾਵਾਂਗੇ ਆਪਾਂ। ਲਓ ਜੀ, ਆਪਣਾ ਬਣ ਕੇ ਹੁਣ ਤਿਆਰ ਆ। ਠੀਕ ਹੈ ਜੀ, ਅਤੇ ਹੁਣ ਤੁਸੀਂ ਇਹਦੇ ਵਿੱਚ ਕੋਈ ਚੀਜ਼ ਪਾ ਸਕਦੇ ਹੋ ਆਪਣਾ, ਜਿਵੇਂ ਆਪਣੇ ਬਦਾਮ ਹੋ ਗਏ, ਠੀਕ ਹੈ ਜੀ, ਅਤੇ ਕਾਜੂ ਵੀ ਪਾ ਸਕਦੇ ਹੋ। ਅਤੇ ਉਹ ਤੋਂ ਬਾਅਦ ਇਹਨੂੰ ਫਰਿੱਜ 'ਚ ਲਾ ਲਿਓ। ਫਰਿੱਜ 'ਚ ਲਾ ਕੇ ਤੁਸੀਂ ਰੱਖੋਗੇ ਚੰਗੀ ਤਰ੍ਹਾਂ ਐਨ ਠੰਡਾ ਹੋ ਕੇ ਗਾੜ੍ਹਾ ਹੋ ਜਾਣਾ ਇਹ। ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਵੇਂ ਮਰਜ਼ੀ ਪੀ ਸਕਦੇ ਹੋ, ਵਰਤ ਸਕਦੇ ਹੋ। ਠੀਕ ਹੈ ਜੀ, ਅਤੇ ਸਾਰਿਆਂ ਦਾ ਧੰਨਵਾਦ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਲਾਇਕ ਅਤੇ ਕਮੈਂਟ ਜ਼ਰੂਰ ਕਰਕੇ ਜ਼ਰੂਰ ਦੱਸਿਆ ਕਰੋ ਵੀ ਜੇ ਕੋਈ ਘਾਟ ਜਾਂ ਕਮੀ ਹੁੰਦੀ ਆ ਤਾਂ ਪਤਾ ਲੱਗ ਜਾਂਦਾ ਵੀ ਕੋਈ ਕਿੱਦਾਂ ਦੀ ਕੋਈ ਘਾਟ ਸੀਗੀ ਅਤੇ ਅਸੀਂ ਪੂਰੀ ਕਰਾਂਗੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।